ਸਾਡਾ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
7-8 ਲੱਖ ਦਾ ਹੋ ਗਿਆ ਜੀ।
ਸਾਡੇ ਜਿਹੜੇ ਚੈਨਲ ਸੀ ਤੂੜੀ ਵਾਲੇ ਸ਼ੈੱਡ ਦੇ, ਉਹ ਚੈਨਲ ਵੀ ਉੱਡ ਗਏ ਵਿੱਚੋਂ।
ਚੈਨਲ ਵੀ ਵਿੱਚ ਤਾਂ ਹੀ ਨਹੀਂ ਗਏ ਜੀ।
ਚੈਨਲ ਸਾਨੂੰ ਲੱਭੇ ਨਹੀਂ ਗਏ। ਲੋਕਾਂ ਦੇ ਗੇਟ ਸੀ ਪਿੰਡ ਦੇ ਵਿੱਚੋਂ, ਉਹ ਵੀ ਸਾਡੇ ਇੱਥੇ ਗਊਸ਼ਾਲਾ ਦੇ ਉੱਪਰ ਦੀ ਲੰਘ ਗਏ।
ਜਿਵੇਂ 3 ਕੁਆਂਟਲ ਦਾ ਗੇਟ ਸੀਗਾ ਜੀ, ਤੇ ਉਹ ਇੱਥੋਂ ਮੇਰਾ ਕਿਲੋ 1.5 ਕਿਲੋਮੀਟਰ ਤੇ ਉੱਡ ਕੇ ਇੱਥੇ ਡਿੱਗਿਆ ਜੀ।
ਹਾਂ, ਤੁਹਾਡਾ
ਮੇਰਾ ਨਾਮ ਰਾਜ ਸਿੰਘ ਹੈ ਜੀ।
ਕੱਲ ਤੁਹਾਡੇ ਪਿੰਡ ਵਾਵਰੋਲ ਆਇਆ ਸੀ ਤੇ ਕਿੰਨਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਕਰੀਬਨ 7-8 ਲੱਖ ਰੁਪਏ ਦਾ ਗਊਸ਼ਾਲਾ ਦਾ ਨੁਕਸਾਨ ਹੋ ਗਿਆ ਜੀ।
ਬਾਕੀ ਸਾਰੇ ਪਿੰਡ
ਗਊਆਂ ਵਾਲਾ ਸ਼ੈੱਡ ਹੋ ਗਿਆ, ਤੂੜੀ ਵਾਲਾ ਸ਼ੈੱਡ ਹੋ ਗਿਆ, ਇੱਕ ਆ ਇੱਥੇ ਲੰਗਰ ਵਾਲਾ ਸ਼ੈੱਡ ਸੀਗਾ, ਇੱਕ ਬਰਾਂਡਾ ਸੀਗਾ 60 ਫੁੱਟ ਲੰਬਾ ਟਾਇਲ ਬੱਤੇ ਤੇ, ਉਹ ਸਾਰਾ ਕੁਝ ਢਹਿ ਢੇਰੀ ਹੋ ਗਿਆ ਜੀ, ਖਤਮ ਹੋ ਗਿਆ।
ਕੱਲ ਕਿੰਨੇ ਕੁ ਵਜੇ ਆਇਆ ਸੀ ਜੀ ਇਹ?
ਇਹ 3 ਵਜੇ ਤੋਂ ਕੁਝ ਟਾਈਮ ਉੱਪਰ ਆਇਆ, ਟਾਈਮ ਤੋਂ ਆਇਆ ਸੀ।
3, 3:15 ਦੇ।
ਤੇ ਹੋਰ ਤੁਸੀਂ ਦਾ ਕੀ ਦ੍ਰਿਸ਼ ਦੇਖੇ ਜੋ ਕੱਲ ਇਹ ਵਾਵਰੋਲ ਆਇਆ ਜੀ?
ਦ੍ਰਿਸ਼ ਦੇਖਿਆ ਵੀ ਇੱਕ ਤਕਰੀਬਨ ਐ ਮੰਨ ਕੇ ਚੱਲੋ ਜਿਵੇਂ ਕੋਈ ਬਰੋਲਾ ਹੁੰਦਾ, ਉਸ ਤਰ੍ਹਾਂ ਦਾ ਇਹ ਮਾਹੌਲ ਸੀਗਾ। ਇਹ ਇੱਕ ਤਕਰੀਬਨ 1.5-2 ਮਿੰਟ ਹੀ ਆਇਆ, 1.5-2 ਮਿੰਟਾਂ ਦੇ ਵਿੱਚ ਸਭ ਕੁਝ ਤਬਾਹ ਕਰਕੇ ਲੈ ਗਿਆ।
ਜਿਵੇਂ ਆ ਛੱਪੜ ਦਾ ਪਾਣੀ ਆ 20 ਫੁੱਟ ਉੱਚਾ ਤਾਂ ਨੂੰ ਚੜ ਗਿਆ ਜੀ
ਜੀ।
ਇਹ ਪਾਣੀ ਨੂੰ ਸਾਰੇ ਨੂੰ ਇੱਕ ਤਰ੍ਹਾਂ ਜਿਵੇਂ ਮਧਾਣੀ ਵਾਂਗੂ ਇੱਕ ਰਿੜਕ ਕੇ ਤਾਂ ਨੂੰ ਉੱਪਰ ਨੂੰ ਲੈ ਗਿਆ ਸੀ 1-2 ਮਿੰਟ ਪਾਣੀ ਨੂੰ, ਇਹ ਇੰਨਾ ਤੇਜ਼ ਸੀਗਾ ਜੀ ਇਹ।
ਉੱਪਰ ਨੂੰ, ਰਿੜਕ ਕੇ ਤਾਂ ਪਾ ਲਿਆ ਜੀ।
ਨਹੀਂ, ਪਹਿਲਾਂ ਆਪਾਂ ਵਿਦੇਸ਼ਾਂ ਤੋਂ ਵੀਡੀਓ ਦੇਖਦੇ ਨੇ, ਉੱਥੇ ਆਉਂਦੇ ਸਮੁੰਦਰ 'ਚ ਜੀ,
ਹਾਂਜੀ,
ਹਾਂਜੀ ਹਾਂਜੀ
ਉਸ ਤਰੀਕੇ ਦਾ ਸੀ ਜੀ।
ਬਿਲਕੁਲ ਉਹੀ ਸੇਮ ਉਹੀ ਚੀਜ਼ ਸੀਗੀ ਜੀ, ਥੱਲਿਓਂ ਭੀੜਾ ਉੱਪਰੋਂ ਖੁੱਲਾ, ਜਿਹੜੀ ਚੀਜ਼ ਉਹਦੇ ਲਪੇਟ ਚ ਆ ਜਾਂਦੀ ਸੀ ਸਭ ਕਾਸੇ ਨੂੰ ਲਪੇਟ ਕੇ ਲੈ ਗਿਆ ਵਿੱਚ।
ਹਾਂਜੀ ਹਾਂਜੀ ਹਾਂਜੀ, ਜਮਾ ਸੇਮ। ਅੱਜ ਮੈਂ ਗਊਸ਼ਾਲਾ ਦੀਆਂ ਚਾਦਰਾਂ ਇਹ ਇੱਥੋਂ 5-5 ਕਿਲੋਮੀਟਰ ਤੇ ਉੱਡ ਕੇ ਜਾ ਵੜੀਆਂ ਜੀ।
ਤੇ ਤੁਸੀਂ ਹੁਣ ਸਾਰੇ ਇਕੱਠੇ ਕਰੀ ਜਾਂਦੇ ਹੋ ਜੀ?
ਹਾਂਜੀ, ਗੁਆਂਢੀ ਪਿੰਡ ਹਮੀਰਗੜ੍ਹ ਦੇ ਹੱਦ ਦੇ ਵਿੱਚ ਪਈਆਂ ਸਾਡੀਆਂ ਚਾਦਰਾਂ ਗਊਸ਼ਾਲਾ ਦੀਆਂ ਇੱਥੋਂ ਦੀਆਂ,
ਹਾਂਜੀ ਹਾਂਜੀ ਹਾਂਜੀ।
ਹਮੀਰਗੜ੍ਹ ਦੀ ਅੱਜ ਵੀ ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਹਮੀਰਗੜ੍ਹ ਪਈਆਂ, ਕਹਿੰਦੇ ਵੀ ਉਹ ਤੁਸੀਂ ਜਾ ਕੇ ਕਹਿੰਦੇ ਲੈ ਜਾਓ ਇੱਥੋਂ ਹਮੀਰਗੜ੍ਹੋਂ।
ਕਿਵੇਂ, ਦੁਬਾਰਾ ਦੱਸਿਓ ਜੀ।
ਮੈਂ ਕਿਹਾ ਅੱਜ ਵੀ ਹਮੀਰਗੜ੍ਹੋਂ ਸਾਨੂੰ ਬੰਦੇ ਦੀ ਕਾਲ ਆਈ, ਉਹ ਕਹਿੰਦੇ ਚੁਰਸਤੇ ਤੋਂ ਅੱਗੇ ਪਈਆਂ ਚਾਦਰਾਂ ਇੱਥੋਂ ਵਾਲੀਆਂ ਆਪਣੀਆਂ ਗਊਸ਼ਾਲਾ ਵਾਲੀਆਂ ਚਾਦਰਾਂ ਵਾਲੀਆਂ, ਕੁਛ ਉਹ ਸ਼ਮਸ਼ਾਨ ਘਾਟ ਜੰਡਾਂ 'ਚ ਫਸੀਆਂ ਪਈਆਂ, ਕੁਛ ਹਵਾਨਾ ਚੋਂ।
ਗਊਸ਼ਾਲਾ ਦੀਆਂ ਚਾਦਰਾਂ ਹਮੀਰਗੜ੍ਹ ਪਿੰਡ ਪਈਆਂ ਜੀ।
ਗਊਸ਼ਾਲਾ ਦਾ ਨੁਕਸਾਨ ਬਹੁਤ ਹੋਇਆ ਬਾਈ ਯਾਰ, ਜਮਾਂ
ਹੂੰ।
ਗਊਸ਼ਾਲਾ ਨੁਕਸਾਨ ਸਾਡਾ ਆ,
ਬਹੁਤ ਜ਼ਿਆਦਾ। ਗਊਆਂ ਦਾ ਚੱਡ ਵੀ ਉਹ ਦੇਖ ਲਓ ਜਮਾਂ
ਸਾਨੂੰ ਇਨਕਮ ਦਾ ਕੋਈ ਸੋਰਸ ਨਹੀਂ। ਸਾਰੀ ਇਹ ਪਿੰਡ ਦੇ ਵਿੱਚੋਂ ਮਾੜਾ ਮੋਟਾ ਪੈਸਾ ਇਕੱਠਾ ਕਰਕੇ ਅਸੀਂ ਵੀ ਗਊਸ਼ਾਲਾ ਤਿਆਰ ਕਰੀ ਸੀ। ਅੱਜ ਸਾਡਾ ਕਰਜ਼ੇ ਹੇਠਾਂ ਦਾ ਗਊਸ਼ਾਲਾ ਪਹਿਲਾਂ ਹੀ ਆ, ਹੁਣ ਸਾਨੂੰ ਇਹਦਾ ਫਿਕਰ ਹੋਇਆ ਪਿਆ ਵੀ ਅਸੀਂ ਕਿਵੇਂ ਬਣਾਈਏ। ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਤੇ NRI ਵੀਰਾਂ ਕੰਨੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡਾ ਸਹਿਯੋਗ ਦਿਓ ਤੇ ਸਾਨੂੰ ਮਾੜੀ ਮਾਲੀ ਹਾਲਤ ਸਾਡੀ ਅੱਗੇ ਊਂ ਖਰਾਬ ਆ ਤੇ ਸਾਡਾ ਕੋਈ ਗਊਆਂ ਦਾ ਕੁਝ ਬਣ ਸਕੇ ਜੀ।
ਬਾਕੀ
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਮੰਗ ਕਰਦੇ ਹਾਂ ਸਾਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਅਸੀਂ ਦੁਬਾਰਾ ਫੇਰ ਇਸ ਦੀ ਉਸਾਰੀ ਕਰ ਸਕੀਏ, ਕਿਉਂਕਿ ਸਾਡੇ ਕੋਲੇ ਕੋਈ ਇਸ ਗਊਸ਼ਾਲਾ ਦੀ ਕੋਈ ਇਨਕਮ ਸੋਰਸ ਹੈ ਨਹੀਂ, ਸਾਡੇ ਕੋਲ
ਆਮਦਨ ਕੋਈ ਨਹੀਂ ਜੀ,
ਕੋਈ ਆਮਦਨ ਨਹੀਂ ਜੀ, ਤੂੜੀ ਪਾਉਣ ਨੂੰ ਵੀ ਜਗ੍ਹਾ ਹੈ ਨਹੀਂ ਵੀਰੇ, ਕੋਈ ਥਾਂ ਨਹੀਂ ਆ ਤੂੜੀ ਪਾਉਣ ਨੂੰ ਵੀ, ਸਾਰਾ ਢਹਿ ਢੇਰੀ ਹੋ ਗਿਆ ਜੀ।
ਕੋਈ ਆਮਦਨ ਨਹੀਂ ਹੈਗੀ। ਸਾਡੇ ਕੋਲੇ ਆਉਂਦੇ ਸੀਜ਼ਨ ਦੇ ਵਿੱਚ ਤੂੜੀ ਵਾਸਤੇ ਜਗ੍ਹਾ ਵੀ ਹੈ ਨਹੀਂ ਗੀ।
ਤੇ ਤੁਹਾਡਾ ਹੋਰ ਕੀ ਕੀ ਸਮਾਨ ਉੱਡ ਗਿਆ ਜੀ ਇੱਥੋਂ?
ਸਾਡੀਆਂ ਚਾਦਰਾਂ ਹੋ ਗਈਆਂ, ਸਾਡਾ ਰਸੋਈ ਸੀ ਸਾਰੀ ਉਹ ਉੱਡ ਗਈ, ਸਾਰਾ ਸਮਾਨ, ਫਰਿੱਜ ਉੱਡ ਗਈ ਆ ਇੱਥੋਂ, ਪੇਟੀ ਸੀ ਉਹ ਇੱਥੋਂ ਉੱਡ ਗਈ ਆ, ਕੱਪੜੇ ਕੁੱਪੜੇ ਸਭ ਉੱਡ ਗਏ ਜੀ ਇੱਥੋਂ।
ਆ ਸਾਡਾ ਟਰੈਕਟਰ ਸੀਗਾ, ਉਹ ਜਮਾ।
ਉਹ ਟਰੈਕਟਰ ਟੁੱਟ ਗਿਆ ਜੀ ਸਾਰਾ, ਛੱਤ ਥੱਲੇ ਆ ਗਿਆ, ਟਰੈਕਟਰ ਬਿਲਕੁਲ ਟੁੱਟ ਗਿਆ।
ਟਰੈਕਟਰ ਵੀ ਜਮਾਂ ਖਤਮ ਹੋ ਗਿਆ ਜੀ।
ਸਾਡਾ ਜਿਹੜਾ ਰਕਸ਼ਾ ਸੀਗਾ ਜੀ ਆਹ ਆਪਣਾ ਪਿੰਡ ਚੋਂ, ਇਹ ਤਾਂ ਮੇਰਾ 4-5 ਫੁੱਟ ਤਾਂ ਉਹਦੇ ਤੇ ਅੜ ਗਿਆ ਸੀਗਾ ਸ਼ੈੱਡ ਦੇ ਉੱਤੇ।
ਇਹ ਉਹ ਰੇਹੜੀ ਹੁੰਦੀ ਹੈ ਸਮਾਨ ਇਕੱਠੀ ਕਰਨ ਵਾਲੀ।
ਹਾਂਜੀ,
ਹਾਂਜੀ ਹਾਂਜੀ,
ਹਾਂਜੀ ਹਾਂਜੀ, ਇਹ 4-5 ਫੁੱਟ ਜੀ ਤਾਂ ਤੋਂ ਹੀ ਲਾਇਆ ਜੀ ਉਹਦੇ ਤੋਂ।
ਰੋਟੀਆਂ ਹੀ ਪਿੰਡ ਤੋਂ ਇਕੱਠੀਆਂ ਕਰਦੇ ਜੀ।
ਹਾਂ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਨਹੀਂ ਜਾਣੇ।
ਬਸ ਇੱਕ ਬੰਦੇ ਦੇ ਥੋੜੀ ਜਿਹੀ ਸੱਟ ਲੱਗੀ ਆ, ਪਰ ਕੋਈ ਜ਼ਿਆਦਾ ਨਹੀਂ ਹੈਗੀ, ਠੀਕ ਆ ਉਹ ਬੰਦਾ।
ਜ਼ਿਆਦਾ ਨਹੀਂ, ਉਹ ਠੀਕ ਆ ਬਾਈ।
ਇਹ ਤੁਹਾਡੇ ਪਿੰਡ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਕੁਝ ਹੋਇਆ ਜੀ?
ਇਹ ਸਾਡੀ ਉਮਰ ਦੇ ਵਿੱਚ ਹੀ ਪਹਿਲੀ ਵਾਰ ਦੇਖਿਆ ਜੀ, ਇਹ ਤੋਂ ਪਹਿਲਾਂ ਅਸੀਂ ਕੋਈ
ਇਸ ਤਰ੍ਹਾਂ ਦਾ ਨਹੀਂ ਕੁਝ ਦੇਖਿਆ ਸੀਗਾ।
ਜਦੋਂ ਮੀਂਹ ਆਇਆ ਤੇ ਨਾਲ ਗੜੇ ਵੀ ਆਏ ਸੀ ਜੀ, ਇਕੱਲਾ ਇਹ ਆਵਾਜ਼ ਸੀ?
ਗੜੇ ਥੋੜੇ ਸੀਗੇ,
ਗੜੇ
ਥੋੜੇ ਸੀਗੇ
ਗੜੇ ਸੀ ਪਰ ਘੱਟ ਸੀਗੇ, ਪਰ ਹਵਾ ਬਹੁਤ ਜ਼ਿਆਦਾ ਤੇਜ਼ ਸੀਗੀ।
ਥੋੜੇ ਮਾੜੇ ਮੋਟੇ ਸੀਗੇ ਜੀ।
ਲੋਕਾਂ ਦੇ ਗੇਟ ਸੀ ਪਿੰਡ ਦੇ ਵਿੱਚੋਂ, ਉਹ ਵੀ ਸਾਡੇ ਇੱਥੇ ਗਊਸ਼ਾਲਾ ਦੇ ਉੱਪਰ ਦੀ ਲੰਘ ਗਏ।
ਜਿਵੇਂ 3 ਕੁਆਂਟਲ ਦਾ ਗੇਟ ਸੀਗਾ ਜੀ, ਤੇ ਉਹ ਇੱਥੋਂ ਮੇਰਾ ਕਿਲੋ 1.5 ਕਿਲੋਮੀਟਰ ਤੇ ਉੱਡ ਕੇ ਇੱਥੇ ਡਿੱਗਿਆ ਜੀ।
ਹਾਂ। ਤੇ ਤੁਸੀਂ ਕੀਤਾ ਕੋਈ ਇਹਨਾਂ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ ਤੇ ਹੁਣ ਤੱਕ ਕਿੰਨੇ ਲੱਖ ਦਾ?
ਸਾਡਾ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
7-8 ਲੱਖ ਦਾ ਹੋ ਗਿਆ ਜੀ।
ਜੀ।
ਸਾਡੇ ਜਿਹੜੇ ਚੈਨਲ ਸੀ ਤੂੜੀ ਵਾਲੇ ਸ਼ੈੱਡ ਦੇ, ਉਹ ਚੈਨਲ ਵੀ ਉੱਡ ਗਏ ਵਿੱਚੋਂ, ਚੈਨਲ ਸਾਨੂੰ ਲੱਭੇ ਨਹੀਂ ਗਏ।
ਚੈਨਲ ਵੀ ਵਿੱਚ ਤਾਂ ਹੀ ਨਹੀਂ ਗਏ ਜੀ।
ਮੈਂ ਇਲਾਕੇ ਦੇ NRI ਵੀਰਾਂ ਨੂੰ ਤੇ ਗਊ ਸੇਵਕਾਂ ਨੂੰ ਬੇਨਤੀ ਕਰਦੇ ਹਾਂ ਜੀ ਅਸੀਂ ਇਸ ਚੀਜ਼ ਦੀ ਵੀ ਸਾਡੇ ਜਿਹੜੀ ਹੈਗੀ ਆ ਮਦਦ, ਨਗਰ ਨਿਵਾਸੀ ਆ ਸਾਡੀ ਮਦਦ ਕਰਨ, ਹੋਰ ਇਲਾਕੇ ਦੀਆਂ ਜੋ ਵੀ ਸੰਗਤਾਂ ਹੈਗੀਆਂ ਉਹ ਸਾਡੀ ਵੱਧ ਤੋਂ ਵੱਧ ਮਦਦ ਕਰਨ, ਤਾਂ ਕਿ ਅਸੀਂ ਗਊਸ਼ਾਲਾ ਦੀ ਦੁਬਾਰਾ ਉਸਾਰੀ ਕਰ ਸਕੀਏ, ਤਾਂ ਜੋ ਪਹਿਲਾਂ ਦੀ ਤਰ੍ਹਾਂ ਫਿਰ ਅਸੀਂ ਬੇਸਹਾਰਾ ਗਊਆਂ ਨੂੰ ਸਾਂਭ ਸਕੀਏ।
ਨਗਰ ਬੇਸਹਾਰਾ
ਸਾਡੇ ਕੋਲੇ ਕੋਈ ਸਾਧਨ ਹੋਰ ਹੈ ਨਹੀਂ ਗਾ ਜੀ, ਕੋਈ ਆਮਦਨ ਦਾ ਸੋਰਸ ਕੋਈ ਨਹੀਂ ਹੈ ਸਾਡੇ ਕੋਲ, ਸਿਰਫ ਇਹੀ ਸਾਧਨ ਸੀ ਸਾਡੇ ਕੋਲ ਜਿੰਨਾ ਅਸੀਂ ਬਣਾ ਚੁੱਕੇ ਸੀ ਬਸ।
ਕੋਈ ਸਾਧਨ ਨਹੀਂ ਵੀਰੇ, ਕੋਈ ਰੁਪਿਆ ਵੀ ਨਹੀਂ ਕੋਲੇ ਹੈਗਾ, ਕੋਈ ਆਮਦਨ ਦਾ ਸਾਧਨ ਨਹੀਂ ਗਾ।
ਆਏ ਸਾਲ ਪਿੰਡ ਚੋਂ ਅਸੀਂ ਮਾੜਾ ਮੋਟਾ।
98783 04158, 98762 26399।